ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Krishna Anywhere ਚ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਗਾਇਜ਼। ਤੇ ਪਿਛਲੇ ਵਲੌਗ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਤੇ ਅੱਜ ਤੁਹਾਨੂੰ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੈ ਕੇ ਆਏ ਆ ਗਾਇਜ਼, ਉੱਥੋਂ ਦੀ ਮਾਨਤਾ ਹੈ ਕਿ ਤੁਸੀਂ ਸੱਚੇ ਦਿਲੋਂ ਇੱਥੇ ਇਸ਼ਨਾਨ ਕਰਦੇ ਹੋ, ਮੱਥਾ ਟੇਕਦੇ ਹੋ ਗਾਇਜ਼, ਤਾਂ ਆਮ ਘਰਾਂ ਤੋਂ ਕੋਠੀਆਂ ਬੰਨਣ 'ਚ ਇੱਥੇ ਟਾਈਮ ਨਹੀਂ ਲੱਗਦਾ ਗਾਇਜ਼, ਕੋਠੀਆਂ ਪੈ ਜਾਂਦੀਆਂ ਨੇ, ਗਰੀਬੀ ਸਾਰੀ ਘਰੋਂ ਚੱਕੀ ਜਾਂਦੀ ਹੈ ਗਾਇਜ਼ ਸੱਚੇ ਦਿਲੋਂ ਇਸ਼ਨਾਨ ਕਰਨ ਨਾਲ ਇੱਥੇ। ਤੇ ਤੁਹਾਨੂੰ ਆਪਾਂ ਸਾਰਾ ਅੱਜ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੇ ਫਿਰ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਤੇ ਕਿੱਥੇ ਆ, ਤੁਹਾਨੂੰ ਐਡਰੈਸ ਵੀ ਸਾਰਾ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਤੇ ਬਣੇ ਰਹੋ ਚੈਨਲ ਦੇ ਨਾਲ, ਵਲੌਗ ਨੂੰ ਲਾਸਟ ਤੱਕ ਦੇਖਿਓ। ਤੇ ਪਿਛਲੇ ਵਲੌਗ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਆਓ ਫਿਰ ਕਰਦੇ ਹਾਂ ਵਲੌਗ ਕੰਟੀਨਿਊ। ਤੇ ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ। ਮੋਟਰਸਾਈਕਲ ਪਾਰਕ ਕਰਤਾ ਹੈ ਜੀ, ਇੱਧਰ ਪਾਰਕਿੰਗ ਆ। ਤੇ ਵਿਊ ਚੈੱਕ ਕਰੋ ਤੁਸੀਂ ਗੁਰਦੁਆਰਾ ਸਾਹਿਬ ਦਾ। ਮੌਸਮ ਬਹੁਤ ਸੋਹਣਾ ਹੋਇਆ ਅੱਜ ਤੇ ਵਿਊ ਦੇਖ ਸਕਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਦਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਤੁਹਾਨੂੰ ਦੱਸਦੇ ਹਾਂ ਸਾਰਾ ਕੁਝ, ਇਤਿਹਾਸ ਵਗੈਰਾ ਦੱਸਦੇ ਹਾਂ ਤੁਹਾਨੂੰ ਸਾਰਾ। ਇੱਥੇ ਹਰ ਮੰਥ ਦੀ ਦੇਸੀ ਵੀਹ ਤਰੀਕ ਨੂੰ ਜੀ ਜੋ ਮੇਲਾ ਲੱਗਦਾ ਹੈ ਭਾਰੀ, ਇੱਧਰ ਤਿਆਰੀਆਂ ਚੱਲ ਰਹੀਆਂ ਮੇਲੇ ਦੀਆਂ। ਅਸੀਂ ਥੋੜਾ ਅਰਲੀ ਆ ਗਏ ਹਾਂ ਤਾਂ ਕਰਕੇ, ਇੱਕ ਰਾਤ ਬਾਰਿਸ਼ ਵੀ ਹੋ ਗਈ ਆ, ਇਸ ਕਰਕੇ ਆ ਹੁਣ ਦੁਕਾਨਾਂ ਵਗੈਰਾ ਸੈਟਅਪ ਕਰ ਰਹੇ ਆ ਸਾਰੇ। ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਜਿਵੇਂ ਜਿਵੇਂ ਹੁਣ ਦਿਨ ਚੜ੍ਹੀ ਜਾਊਗਾ, ਕਿਉਂਕਿ ਹਜੇ ਤਾਂ ਸਵੇਰੇ ਛੇ ਕੁ ਵਜੇ ਦਾ ਟਾਈਮ ਹੈ, ਰਸ਼ ਬਹੁਤ ਜ਼ਿਆਦਾ ਹੋ ਜਾਣਾ ਇੱਥੇ। ਤੇ ਹੁਣ ਆਪਾਂ ਸਰੋਵਰ 'ਚ ਚੱਲਦੇ ਹਾਂ ਜੀ, ਉੱਥੋਂ ਪੰਜ ਇਸ਼ਨਾਨੇ ਕਰਕੇ ਫਿਰ ਅੱਗੇ ਚੱਲਦੇ ਹਾਂ ਮੱਥਾ ਟੇਕਣ ਲਈ। ਤੁਹਾਨੂੰ ਸਾਰਾ ਦਿਖਾਉਂਦੇ ਹਾਂ ਜੀ। ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ। ਲਓ ਜੀ, ਸਾਹਮਣੇ ਤੁਸੀਂ ਦਰਸ਼ਨ ਕਰੋ ਸਰੋਵਰ ਸਾਹਿਬ ਦੇ। ਤੇ ਸਰੋਵਰ ਤੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਵਿਊ ਦਿਖਾਉਂਦੇ ਆ। ਬਹੁਤ ਹੀ ਸੋਹਣਾ ਵਿਊ ਸਰੋਵਰ ਤੋਂ ਗੁਰਦੁਆਰਾ ਸਾਹਿਬ ਦਾ। ਸਰੋਵਰ ਬਹੁਤ ਵੱਡਾ ਹੈ ਜੀ। ਆਹ ਦੇਖੋ, ਵਿਊ ਚੈੱਕ ਕਰੋ ਸਰੋਵਰ ਤੋਂ ਗੁਰਦੁਆਰਾ ਸਾਹਿਬ ਦਾ। ਇੱਥੇ ਜਦੋਂ ਹੁਣ ਮੇਲਾ ਲੱਗੂਗਾ, ਤਿਆਰ ਹੋ ਜਾਊਗਾ, ਇੱਥੇ ਚੰਡੋਲਾ ਵਗੈਰਾ, ਝੂਲੇ ਵਗੈਰਾ ਬੱਚਿਆਂ ਲਈ ਬਹੁਤ ਕੁਝ ਆ ਜਾਂਦਾ ਇੱਥੇ। ਵੇਖਣ ਯੋਗ ਹੈ ਜੀ ਗੁਰਦੁਆਰਾ ਸਾਹਿਬ ਦਾ। ਤੇ ਵੀਹ ਤਰੀਕ ਨੂੰ ਹਰ ਦੇਸੀ, ਮਤਲਬ ਕਿ ਵੀਹ ਤਰੀਕ ਨੂੰ, ਹਰ ਮਹੀਨੇ ਦੀ ਦੇਸੀ ਵੀਹ ਤਰੀਕ ਨੂੰ ਇੱਥੇ ਮੇਲਾ ਲੱਗਦਾ ਹੈ। ਭਾਰੀ ਭਾਰੀ ਮਾਤਰਾ 'ਚ ਸੰਗਤ ਆ ਜਿਹੜੀ ਪਹੁੰਚਦੀ ਹੈ ਇੱਥੇ। ਤੇ ਤੁਹਾਨੂੰ ਐਡਰੈਸ ਦੱਸਦੇ ਹਾਂ ਲਾਸਟ ਤੇ।
ਵਾਹਿਗੁਰੂ। ਤੇ ਆਓ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਮੱਥਾ ਟੇਕਣ ਲਈ। ਕਿਹਾ ਹੀ ਸੀ ਤੂੰ ਮੈਨੂੰ ਹਨਾ, ਕਿਹਾ ਹੀ ਸੀ ਤੂੰ ਮੈਨੂੰ।
ਸਿਮਰ ਸੁਆਮੀ ਇਕ ਘੜੀ, ਕਰ ਕਰ ਸੇਵਾ ਕਰਵਾ ਕਿਰਪਾ ਮਿਲਤ। ਨਾਨਕ ਕਾਟ ਭਰਮ ਭਈ, ਰੇ ਮਨ ਸਭ ਲਾਮਾ ਕਪਟ ਕਤਬ ਕਰਤ ਮਨ ਭਲਾ।
ਤੋੜ ਤੋੜ ਸੰਗ ਝੂਲਤ, ਮਾਇਆ ਮਗਨ ਭੰਤ ਭੁਗਨਾ। ਸੁਖ ਬੰਤਾ ਸਾਜਨ ਸੁਖ ਉਨਤ, ਦਾਸਾ ਮੋਹ ਬੜਿਆ। ਚੰਚਲ ਸੰਗ ਸਕਲ ਰਹਾਈ, ਪਾਸ ਪੰਥੀ ਦਰਿ ਥਾਵ। ਬਾਬਕ ਜੋੜ ਭਰਮੋ ਭਾਤੀ, ਖੈਰ ਬਲ ਸਦਾ ਨਾਗਰੇ ਸਿਮਰਿਆ। ਦੀਨਾ ਨਾਥ ਪ੍ਰਾਨ ਪਸਾਈ, ਖਾਨ ਪਰ ਮੀਠ ਰਸ ਭੋਜੈ। ਆਂਧੀ ਬਾਰ ਲੋਕ ਜਨ ਮੂਲ ਸਿਮਰ ਸੁਤਾਪਾ। ਨਾਨਕ
ਤੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਜੀ। ਹਜੇ ਤਿਆਰੀ ਚੱਲ ਰਹੀ ਹੈ ਲੰਗਰ ਦੀ, ਕਿਉਂਕਿ ਅਰਲੀ ਮਾਰਨਿੰਗ ਆ। ਤੇ ਲਓ ਜੀ, ਚਾਹ ਦਾ ਲੰਗਰ ਛਕਣ ਲੱਗੇ ਹਾਂ ਹੁਣ ਆਪਾਂ। ਗੁਰਦੁਆਰਾ ਸਾਹਿਬ ਦਾ ਵਿਊ ਬਹੁਤ ਹੀ ਸੋਹਣਾ ਹੈ। ਇੱਧਰ ਸੋਹਣਾ ਪਾਰਕ ਵੀ ਬਣਾਇਆ ਹੋਇਆ ਹੈ ਜੀ ਤੇ ਇੱਧਰ ਲੰਗਰ ਹਾਲ। ਤੇ ਮੌਸਮ ਅੱਜ ਵਧੀਆ ਹੋਇਆ ਹੈ ਤੇ ਹੌਲੀ ਹੌਲੀ ਹੁਣ ਸੰਗਤਾਂ ਦਾ ਰਸ਼ ਪਊਗਾ। ਅਸੀਂ ਅਰਲੀ ਮਾਰਨਿੰਗ ਆ ਗਏ ਸੀ ਮੱਥਾ ਟੇਕਣ ਲਈ, ਤਾਂ ਕਰਕੇ ਹਜੇ ਰਸ਼ ਇੰਨਾ ਹੈ ਨਹੀਂਗਾ। ਤੇ ਆਜੋ ਤੁਹਾਨੂੰ ਹੁਣ ਪਾਰਕ ਦੇ ਅੰਦਰ ਵੀ ਲੈ ਕੇ ਚੱਲਦੇ ਹਾਂ। ਬਹੁਤ ਹੀ ਸੋਹਣਾ ਮਾਹੌਲ ਆ ਜੀ ਗੁਰਦੁਆਰਾ ਸਾਹਿਬ ਦਾ। ਹਾਂਜੀ, ਤੇ ਹੁਣ ਤੁਹਾਨੂੰ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਇੱਥੇ ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ, ਉਹਨਾਂ ਨੇ ਘੋਰ ਤਪੱਸਿਆ ਕੀਤੀ ਸੀ ਤੇ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸੁਸ਼ੋਭਿਤ ਕੀਤਾ ਗਿਆ ਹੈ ਜੀ। ਤੇ ਬਾਬਾ ਜੀ ਦੇ ਇੱਥੇ ਵਚਨ ਨੇ ਕਿ ਜੋ ਵੀ ਇਨਸਾਨ ਇੱਥੇ ਸੱਚੇ ਦਿਲੋਂ ਮੱਥਾ ਟੇਕਦਾ ਹੈ, ਦਰਸ਼ਨ ਕਰਦਾ ਹੈ, ਇਸ਼ਨਾਨ ਕਰਦਾ ਹੈ, ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਤੇ ਝੁੱਗੀਆਂ ਤੋਂ ਕੋਠੀਆਂ ਬਣ ਜਾਂਦੀਆਂ ਨੇ, ਪੈਸੇ ਦੀ ਕੋਈ ਤੰਗ ਕਮੀ ਪੇਸ਼ੀ ਨਹੀਂ ਰਹਿੰਦੀ। ਤੇ ਭਾਰੀ ਗਿਣਤੀ ਵਿੱਚ ਸੰਗਤਾਂ ਇੱਥੇ ਹਰ ਮਹੀਨੇ ਦੀ ਵੀਹ ਤਰੀਕ ਨੂੰ ਦੇਸੀ ਨੂੰ ਇੱਥੇ ਦਰਸ਼ਨ ਕਰਨ ਪਹੁੰਚਦੀਆਂ ਹਨ। ਤੇ ਜੋ ਇਹ ਗੁਰਦੁਆਰਾ ਸਾਹਿਬ ਹੈ ਗਾਇਜ਼, ਇਹ ਮੋਗੇ ਤੋਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਦੌਲੇ ਵਾਲਾ ਮਾਇਰ ਵਿੱਚ ਸਥਿਤ ਹੈ। ਔਨ ਰੋਡ ਹੀ ਪੈ ਜਾਂਦਾ ਜਦੋਂ ਆਪਾਂ ਮੋਗੇ ਤੋਂ ਅੰਮ੍ਰਿਤਸਰ ਵਾਲੀ ਸੜਕ ਤੇ ਜਾਂਦੇ ਹਾਂ। ਤੇ ਸਾਰੇ ਜਾਣੇ ਇੱਥੇ ਜ਼ਰੂਰ ਪਹੁੰਚੋ ਤੇ ਦਰਸ਼ਨ ਮੇਲੇ ਕਰੋ ਗਾਇਜ਼। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਪਿਛਲੇ ਵਲੌਗ ਨੂੰ ਵੀ ਪਿਆਰ ਦੇਣ ਲਈ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਦੇਖੇ ਪਿਛਲੇ ਵਲੌਗ, ਉਹ ਜ਼ਰੂਰ ਦੇਖਿਓ ਗਾਇਜ਼। ਤੇ ਤੁਹਾਨੂੰ ਜਲਦੀ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Till then, bye bye.